ਵਾਲੇ ਸਮੇਂ ਦੇ ਵਿੱਚ ਛੇਤੀ ਹੀ ਇਹ ਪਰਚਾ ਰੱਦ ਨਾ ਕੀਤਾ ਗਿਆ ਤਾਂ ਇੱਕ ਵੱਡਾ ਵਿਸ਼ਾਲ ਪ੍ਰਚੰਡ ਰੂਪ ਜਿਹੜਾ ਹੈ ਉਹ ਪੱਤਰਕਾਰ ਭਾਈਚਾਰੇ ਦਾ ਵੇਖਣ ਨੂੰ ਮਿਲ ਸਕਦਾ ਹੈ। ਮੌਜੂਦਾ ਸਰਕਾਰ ਨੂੰ ਇੱਕ ਚੇਤਾਵਨੀ ਇਸ ਨੂੰ ਸਮਝਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨਾ ਭਿਆਨਕ ਹੋ ਸਕਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਇੱਥੇ ਅ, ਵੀਰ ਸਾਡੇ ਪਹੁੰਚੇ ਨੇ, ਉਹ ਅਗਾਂਹ ਵੀ ਇਸੇ ਤਰੀਕੇ ਨਾਲ ਸ਼ਖਸੀਅਤਾਂ ਨੇ, ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈ, ਉਹ ਇਸੇ ਤਰੀਕੇ ਨਾਲ ਸਾਡਾ ਸਾਥ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਰਜੇਸ਼ ਗਿੱਲ ਜੀ ਹੁਣ।
ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਊ। ਇਹੀ ਕੰਮ ਪਹਿਲਾਂ ਪੀਟੀਸੀ ਨੈਟਵਰਕ ਦੇ ਹੈੱਡ ਸੀਈਓ ਰਵਿੰਦਰ ਨਾਰਾਇਣ ਦੇ ਖਿਲਾਫ ਕੀਤਾ ਗਿਆ, ਝੂਠਾ ਮਾਮਲਾ ਦਰਜ ਕੀਤਾ ਗਿਆ, ਹਾਲਾਂਕਿ ਹਾਈ ਕੋਰਟ ਤੋਂ ਮੂੰਹ ਦੀ ਖਾਣੀ ਪਈ। ਤੇ ਉਹੀ ਕੋਝੀ ਹਰਕਤ ਹੁਣ ਅਜੀਤ ਅਦਾਰੇ ਦੇ ਖਿਲਾਫ ਕੀਤੀ ਗਈ, ਡਾਕਟਰ ਹਮਦਰਦ ਦੇ ਖਿਲਾਫ ਝੂਠਾ ਮਾਮਲਾ ਦਰਜ ਕਰਕੇ ਕੀਤੀ ਗਈ ਹੈ। ਸੋ ਅੱਜ ਉਹ ਤਪਦੀ ਗਰਮੀ ਦੇ ਵਿੱਚ ਤੁਸੀਂ ਸਾਰੇ ਬੇਹੱਦ ਸਤਿਕਾਰਤ ਹਸਤੀਆਂ ਇੱਥੇ ਬੈਠੀ ਇੱਥੇ ਪਹੁੰਚੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਜ਼ਿਲ੍ਹੇ ਭਰ ਦੀਆਂ ਪੱਤਰਕਾਰ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਔਰ ਖਾਸ ਕਰਕੇ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਸੱਦੇ ਤੇ ਪਹੁੰਚੇ, ਬਹੁਤ ਧੰਨਵਾਦ। ਆਓ ਹੁਣ ਆਵਾਜ਼ ਬੁਲੰਦ ਕਰੀਏ, ਇੱਕ ਨਾਰਾ ਛੱਡੀਏ, ਪ੍ਰੈਸ ਦੀ ਆਜ਼ਾਦੀ ਤੇ ਹਮਲਾ ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਭਗਵੰਤ ਮਾਨ ਮੁਰਦਾਬਾਦ।
ਹਾਂ, ਮੈਂ ਤੁਹਾਨੂੰ ਦੱਸਦਾ, ਠਹਿਰ ਜਾ, ਠਹਿਰ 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 ਠਹਿਰ, ਦੱਸਦਾ, ਠਹਿਰ ਜਾ। ਹੋਰ ਪੁੱਛ ਨੂੰ, ਠਹਿਰ, ਮੈਂ ਦੱਸਦਾ, ਠਹਿਰ ਜਾ, ਤੈਨੂੰ ਦੱਸਦਾ, ਠਹਿਰ, ਤੁਹਾਨੂੰ ਦੱਸਦਾ ਤੈਨੂੰ।
ਹਮਦਰਦ ਤੇ ਦਰਜ ਕੀਤਾ ਪਰਚਾ ਵਾਪਸ ਕਰੋ।
ਗੱਲ ਮੈਂ ਦੱਸਦਾ ਤੈਨੂੰ, ਦੱਸਦਾ ਸਾਰੀ ਗੱਲ।
ਦੇਖੋ, ਅੱਜ ਜਿਹੜਾ ਇਹ ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੈ ਕਿ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੀ ਜਿਹੜੀ ਨਿਧੜਕ ਅਖਬਾਰ ਹੈ, ਨਿਧੜਕ ਸਮੂਹ ਹੈ, ਸੱਚੀ ਸੁੱਚੀ ਆਵਾਜ਼ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਖਿਲਾਫ ਇੱਕ ਪਰਪੰਚ ਰਚਿਆ ਜਾ ਰਿਹਾ ਹੈ ਔਰ ਉਸੇ ਦੇ ਤਹਿਤ ਜਿਹੜੇ ਇਸ ਅਖਬਾਰ ਦੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਉਸ ਨੂੰ ਰੱਦ ਕਰਵਾਉਣ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਕਿ ਇਹ ਜਿਹੜਾ ਝੂਠਾ ਮਾਮਲਾ ਦਰਜ ਕੀਤਾ ਗਿਆ ਹੈ, ਚੌਥੇ ਥੰਮ੍ਹ ਨੂੰ ਜਿਹੜਾ ਵਾ ਉਧੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਚੀਜ਼ ਤੇ ਅਸੀਂ ਖਿਲਾਫ, ਸਖਤ ਖਿਲਾਫ ਹਾਂ। ਔਰ ਉਸੇ ਕਰਕੇ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਅਜੀਤ ਅਖਬਾਰ ਨਾਲ, ਅਜੀਤ ਸਮੂਹ ਨਾਲ ਮਿਲ ਕੇ ਇਹ ਸੱਦਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਹੁੰਮ ਹੁਮਾ ਕੇ ਨਾ ਸਿਰਫ ਸਾਡਾ ਪੱਤਰਕਾਰ ਭਾਈਚਾਰਾ ਪਹੁੰਚਿਆ, ਬਲਕਿ ਸਿਆਸੀ ਤੇ ਅ, ਧਾਰਮਿਕ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ ਔਰ ਉਹਨਾਂ ਨੇ ਵੀ ਇਸ ਜ਼ਬਰ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸੇ ਤਰੀਕੇ ਨਾਲ ਸਾਡਾ ਜਿਹੜਾ ਵੱਧ ਚੜ੍ਹ ਕੇ ਸਾਥ ਦਿਓ ਔਰ ਜਿਸ ਢੰਗ ਨਾਲ ਅਸੀਂ ਇੱਕ ਇੱਕ ਰੂਪ ਦੇਖਿਆ ਸੀਗਾ ਕਿ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਆਪਾਂ ਰੂਪ ਦੇਖਿਆ ਸੀਗਾ ਕਿ ਇੱਕ ਗੋਦੀ ਮੀਡੀਆ ਦੀ ਗੱਲ ਕੀਤੀ ਜਾ ਰਹੀ ਸੀ, ਉਹੀ ਗੋਦੀ ਮੀਡੀਆ ਜਿਹੜਾ ਵਾ ਉਹ ਪੰਜਾਬ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਤੇ ਸਰਕਾਰ ਪੱਖੀ ਬੋਲਦਾ ਰਹੇ, ਸਰਕਾਰ ਦਾ ਸਪੀਕਰ ਬਣਿਆ ਰਹੇ, ਉਹ ਠੀਕ ਹੈ, ਉਸ ਨੂੰ ਐਡ ਵੀ ਮਿਲਣੀ, ਉਸ ਨੂੰ ਸਭ ਕੁਝ ਹੋਣਾ ਹੈ, ਪਰ ਜੇ ਕੋਈ ਜਰਾ ਕੁ ਚੂੰ ਵੀ ਕਰਦਾ ਹੈ ਤਾਂ ਉਸ ਨੂੰ ਉੱਤੇ ਫੜ ਕੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਉਹਨਾਂ ਦੇ ਖਿਲਾਫ ਜਿਹੜਾ ਵਾ ਉਹ ਹਰ ਹੀਲਾ ਵਰਤਿਆ ਜਾਂਦਾ ਕਿ ਇਸ ਦੀ ਆਵਾਜ਼ ਨੂੰ ਦਬਾ ਦਿੱਤਾ ਜਾਏ। ਇਸੇ ਚੀਜ਼ ਨੂੰ, ਇਸੇ ਨੈਰੇਟਿਵ ਨੂੰ ਅਸੀਂ ਤੋੜਨਾ ਵਾ ਕਿ ਜਿਹੜਾ ਸੈਂਟਰ ਤੋਂ ਹੁੰਦਾ ਆ, ਸਾਡੀ ਸਟੇਟ ਦੇ ਵਿੱਚ ਆ ਗਿਆ, ਇਸ ਨੂੰ ਅਸੀਂ ਤੋੜਨਾ ਵਾ ਔਰ ਤੋੜ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਇੱਕ ਪੱਤਰਕਾਰੀ ਦਾ ਮਿਆਰ ਆ, ਇੱਕ ਪੱਤਰਕਾਰੀ ਦਾ ਜਿਹੜੀ ਬੁਲੰਦ ਆਵਾਜ਼ ਆ, ਜਿਹੜਾ ਅ, ਇੱਕ ਨਮੂਨਾ ਦੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਪੰਜਾਬ ਦੀ ਪੱਤਰਕਾਰੀ ਜਿਹੜੀ ਹੈ ਇੱਕ ਨਮੂਨੇ ਦੇ ਤੌਰ ਤੇ ਨਿਧੜਕ ਪੱਤਰਕਾਰੀ ਆ, ਉਸ ਨੂੰ ਫਿਰ ਤੋਂ ਬਹਾਲ ਕਰਨਾ ਸਾਡਾ ਮੁੱਖ ਮਕਸਦ ਆ। ਔਰ ਮੈਂ ਸਮਸਤ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਨਾ ਚਾਹਾਂਗਾ, ਹੋਰ ਵੀ ਜਿਹੜੀਆਂ ਪ੍ਰੈਸ ਕਲੱਬਸ ਨੇ ਉਹਨਾਂ ਨੂੰ ਆਪਣੇ ਵੱਲੋਂ ਅਪੀਲ ਕਰਨਾ ਚਾਹਾਂਗਾ ਕਿ ਇਸ ਜ਼ਬਰ ਦੇ ਖਿਲਾਫ ਖੜੇ ਹੋਣ, ਡਰਨ ਦੀ ਕੋਈ ਲੋੜ ਨਹੀਂ ਆ ਔਰ ਖੜੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨ। ਸਾਡਾ ਏਕਾ ਹੀ ਸਾਨੂੰ ਕਾਮਯਾਬੀ ਦਵਾ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਦੇਖੋ, ਇਸ ਤੋਂ ਪਹਿਲਾਂ ਵੀ ਮੌਜੂਦਾ ਪੰਜਾਬ ਸਰਕਾਰ ਪੀਟੀਸੀ ਨੈਟਵਰਕ ਦੇ ਸੀਈਓ ਤੇ ਐਮਡੀ ਰਵਿੰਦਰਾ ਨਾਰਾਇਣ ਤੇ ਝੂਠਾ ਪਰਚਾ ਦਰਜ ਕਰ ਚੁੱਕੀ ਹੈ। ਹਾਲਾਂਕਿ ਉਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੂੰ, punjab police ਨੂੰ ਮੂੰਹ ਦੀ ਖਾਣੀ ਪਈ। ਹਾਈ ਕੋਰਟ ਵੱਲੋਂ ਬੜੀ ਸਖਤ ਟਿੱਪਣੀ ਕੀਤੀ ਗਈ ਸਰਕਾਰ ਤੇ ਪੁਲਿਸ ਦੀ ਕਾਰਗੁਜ਼ਾਰੀ ਪ੍ਰਤੀ। ਪਰ ਹੁਣ ਇੱਕ ਵਾਰ ਫਿਰ ਪੰਜਾਬ ਪੰਜਾਬੀ ਭਾਸ਼ਾ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਵਾਲੀ ਅਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੇ ਅਜੀਤ ਅਦਾਰੇ ਤੇ ਜਿਹੜਾ ਇੱਕ ਹਮਲਾ ਕੀਤਾ ਗਿਆ ਹੈ, ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕੀਤਾ ਗਿਆ ਹੈ ਔਰ ਇਸ ਨੂੰ ਕੋਈ ਵੀ ਪੱਤਰਕਾਰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ। ਤੇ ਇਹੀ ਕਾਰਨ ਹੈ ਅਸੀਂ ਅੱਜ ਅਜੀਤ ਅਖਬਾਰ ਦੇ ਹੱਕ ਦੇ ਵਿੱਚ ਇੱਥੇ ਸਾਰੇ ਇਕੱਠੇ ਹੋਏ ਆ। ਸਮੁੱਚਾ ਭਾਈਚਾਰਾ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਝੰਡੇ ਹੇਠ ਇੱਥੇ ਇਕੱਠਾ ਹੋਇਆ ਹੈ ਔਰ ਪੰਜਾਬ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਇਹ ਨਾਲ ਚੇਤਾਵਨੀ ਵੀ ਦਿੰਦੇ ਹਾਂ ਕਿ ਜੇਕਰ ਸਰਕਾਰ ਆਪਦੀ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਈ ਤਾਂ ਇਸ ਸੰਘਰਸ਼ ਆਉਣ ਦਿਨਾਂ ਵਿੱਚ ਹੋਰ ਵੀ ਤਿੱਖਾ ਕੀਤਾ ਜਾਊ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਊ ਕਿ ਉਹ ਇਹ ਆਪਣੀ ਹਰਕਤਾਂ ਬੰਦ ਕਰੇ, ਇਹ ਝੂਠੇ ਪਰਚੇ ਜਿਹੜੇ ਹੈ ਉਹ ਰੱਦ ਕੀਤੇ ਜਾਣ। ਧੰਨਵਾਦ।
ਪ੍ਰੋਟੈਸਟ ਪ੍ਰੋਟੈਸਟ ਕੀਤਾ ਅਜੀਤ ਅਖਬਾਰ ਵੱਲੋਂ।
ਇਹ ਅੱਜ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਔਰ ਅੰਮ੍ਰਿਤਸਰ ਦੇ ਸਮੂਹ ਅੰਮ੍ਰਿਤਸਰ ਜ਼ਿਲ੍ਹੇ ਦੇ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਦਾ ਰੋਸ ਜਿਹੜਾ ਪ੍ਰਦਰਸ਼ਨ ਕਮ ਮਾਰਚ ਜਿਹੜਾ ਵਾ ਉਹ ਕੀਤਾ ਜਾ ਰਿਹਾ ਹੈ। ਇਹ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਬਹੁਤ ਲੋਕ ਹਿਤੈਸ਼ੀ ਆ, ਪੰਜਾਬ ਹਿਤੈਸ਼ੀ ਆ, ਉਹਦੇ ਵੱਲੋਂ ਮੀਡੀਆ ਦੀ ਆਜ਼ਾਦੀ ਤੇ ਸਿੱਧਾ ਹਮਲਾ ਕੀਤਾ ਜਾ ਰਿਹਾ ਹੈ। ਚੈਨਲਾਂ ਵਾਲਿਆਂ ਨੂੰ, ਅਖਬਾਰਾਂ ਵਾਲਿਆਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਣ ਵਾਸਤੇ ਮਜਬੂਰ ਕੀਤਾ ਜਾ ਰਿਹਾ। ਜਿਹੜੇ ਉਹਨਾਂ ਦੀ ਇਨ ਨਹੀਂ ਮੰਨਦੇ, ਉਹਨਾਂ ਤੇ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ ਔਰ ਇੱਥੋਂ ਤੱਕ ਕਿ ਅਜੀਤ ਅਖਬਾਰ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਉੱਤੇ ਜੰਗੇ ਆਜ਼ਾਦੀ ਯਾਦਗਾਰ ਦੀ ਜਾਂਚ ਦੇ ਬਹਾਨੇ ਵਿਜੀਲੈਂਸ ਕੇਸ ਦਰਜ ਕਰਵਾ ਦਿੱਤਾ ਗਿਆ। ਸੋ ਇਹ ਸਾਰਾ ਭਗਵੰਤ ਮਾਨ ਸਰਕਾਰ ਦੀ ਮੀਡੀਆ ਦੀ ਆਜ਼ਾਦੀ ਨੂੰ ਰੋਲਣ ਵਾਸਤੇ ਔਰ ਅਣਐਲਾਨੀ ਐਮਰਜੈਂਸੀ ਦਾ ਇਹ ਰੂਪ ਹੈ। ਆਉਣ ਵਾਲੇ ਸਮੇਂ 'ਚ ਇਹਦੇ ਬਹੁਤ ਭਿਆਨਕ ਸਿੱਟੇ ਨਿਕਲ ਸਕਦੇ ਹਨ। ਇਸੇ ਕਰਕੇ ਅੱਜ ਅੰਮ੍ਰਿਤਸਰ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ, ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇੱਥੇ ਹਾਲ ਗੇਟ ਭੰਡਾਰੀ ਪੁਲ ਤੇ ਜ਼ਬਰਦਸਤ ਗਰਮੀ ਦੇ ਬਾਵਜੂਦ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਔਰ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਬੁਲਾਰੇ ਆਪਣੇ ਵਿਚਾਰ ਪੇਸ਼ ਕਰ ਰਹੇ ਹਨ ਔਰ ਭਗਵੰਤ ਮਾਨ ਸਰਕਾਰ ਦੀ ਕਾਰਗੁਜ਼ਾਰੀ ਦੀ ਨਿੰਦਾ ਕਰ ਰਹੇ ਹਨ। ਔਰ ਅੱਜ ਇੱਥੇ ਮੰਗ ਕੀਤੀ ਜਾ ਰਹੀ ਹੈ ਕਿ ਮੀਡੀਆ ਦੀ, ਪ੍ਰੈਸ ਦੀ ਆਜ਼ਾਦੀ ਨੂੰ ਬਹਾਲ ਕੀਤਾ ਜਾਵੇ, ਐਮਰਜੈਂਸੀ ਵਰਗੇ ਹਾਲਾਤ ਨਾ ਬਣਾਏ ਜਾਣ ਔਰ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ ਦਰਜ ਕੀਤਾ ਝੂਠਾ ਪਰਚਾ ਰੱਦ ਕੀਤਾ ਜਾਵੇ। ਇਸ ਤੋਂ ਬਾਅਦ ਹਾਲਗੇਟ ਵਿਖੇ ਪਹੁੰਚ ਕੇ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਵੇਗਾ ਔਰ ਭਗਵੰਤ ਮਾਨ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਜਲਦੀ ਉਸ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਜੋ ਅਜੀਤ ਅਖਬਾਰ ਸਮੂਹ ਦੇ ਮੁੱਖ ਸੰਪਾਦਕ ਨੇ, ਉਹਨਾਂ ਖਿਲਾਫ ਦਰਜ ਕੀਤਾ ਝੂਠਾ ਕੇਸ ਵਾਪਸ ਨਾ ਲਿਆ ਤਾਂ ਆਉਂਦੇ ਦਿਨਾਂ ਦੇ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਮਾਨ ਸਾਹਿਬ ਦੀ ਫੇਰੀ ਵੀ ਹੈਗੀ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ।
ਜੀ, ਉਹਨਾਂ ਨੂੰ ਲੋਕ ਵੀ ਸਵਾਲ ਪੁੱਛ ਰਹੇ ਆ, ਵੱਖ-ਵੱਖ ਜਥੇਬੰਦੀਆਂ ਵੀ ਸਵਾਲ ਪੁੱਛ ਰਹੀਆਂ ਨੇ, ਆਖਰ ਉਹਨਾਂ ਨੂੰ ਜਵਾਬ ਦੇਣਾ ਪਵੇਗਾ। ਔਰ ਉਹ ਜਿਹੜਾ ਸ਼ਰਾਬ ਘੁਟਾਲਾ ਹੈ ਆਮ ਆਦਮੀ ਪਾਰਟੀ ਨੇ ਦਿੱਲੀ ਤੇ ਪੰਜਾਬ ਦੇ ਵਿੱਚ ਕੀਤਾ, ਉਹਨਾਂ ਤੋਂ ਧਿਆਨ ਭਟਕਾਉਣ ਵਾਸਤੇ ਹੀ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ
ਨਸ਼ਿਆਂ ਨੂੰ ਰੋਕਣ ਵਾਸਤੇ ਬਿਲਕੁਲ ਪੂਰੀ ਤਰ੍ਹਾਂ ਫੇਲ ਹੋਈ ਆ, ਬਲਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਨਸ਼ੇ, ਬੇਰੁਜ਼ਗਾਰੀ, ਲਾਅ ਐਂਡ ਆਰਡਰ ਦੀ ਹਾਲਤ ਬਹੁਤ ਖਰਾਬ ਹੋਈ ਆ। ਸਰਕਾਰ ਇਹਨਾਂ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ ਔਰ ਚੋਣਾਂ ਦੇ ਵਿੱਚ ਆਪਣੀ ਦਿਸ ਰਹੀ ਹਾਰ ਨੂੰ ਮੁੱਖ ਰੱਖ ਕੇ ਹੀ ਇਹੋ ਜਿਹੇ ਸ਼ੜਯੰਤਰ ਰਚ ਰਹੀ ਹੈ ਔਰ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਨੇ ਡਾਕਟਰ ਹਮਦਰਦ ਸਾਹਿਬ ਵਰਗੀਆਂ, ਉਹਨਾਂ ਤੇ ਝੂਠੇ ਪਰਚੇ ਦਰਜ ਕਰਵਾ ਰਹੀ ਹੈ।
ਕੋਈ ਵੱਡਾ ਸੰਘਰਸ਼ ਕੀਤਾ ਜਾਵੇਗਾ?
ਬਿਲਕੁਲ ਜੀ, ਸਭ ਜਥੇਬੰਦੀਆਂ ਦੇ ਸਹਿਯੋਗ ਨਾਲ ਆਉਂਦੇ ਸਮੇਂ ਦੇ ਵਿੱਚ ਸਮੂਹ ਪੰਜਾਬ ਦੇ ਪੱਤਰਕਾਰ ਭਾਈਚਾਰੇ ਵੱਲੋਂ, ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰੇ ਵੱਲੋਂ ਜ਼ੋਰਦਾਰ ਸੰਘਰਸ਼ ਵਿੱਢਿਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰਿਆਂ ਨੂੰ ਹੀ ਪਤਾ ਹੈ ਕਿ ਅਜੀਤ ਅਖਬਾਰ ਜੋ ਹੈ ਮਹਿਜ਼ ਇੱਕ ਅਖਬਾਰ ਨਹੀਂ ਹੈ, ਪੰਜਾਬ ਦੀ ਸੋਚ ਹੈ, ਪੰਜਾਬੀਅਤ ਦੀ ਸੋਚ ਹੈ ਔਰ ਹਰ ਘਰ ਦੇ ਵਿੱਚ ਸਵੇਰੇ ਅੰਤ ਇੰਤਜ਼ਾਰ ਰਹਿੰਦਾ ਕਿ ਅਜੀਤ ਅਖਬਾਰ ਕਦੋਂ ਆਵੇ, ਕਿਉਂਕਿ ਲੋਕ ਸੱਚੀ ਤਾਂ ਸਹੀ ਖਬਰ ਪੜ੍ਹਨਾ ਪਸੰਦ ਕਰਦੇ ਨੇ। ਲੇਕਿਨ ਬੜੇ ਅਫਸੋਸ ਦੀ ਗੱਲ ਆ, ਮਾਨ ਸਰਕਾਰ ਵੱਲੋਂ ਲਗਾਤਾਰ ਇਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਸਨਲੀ ਆਪਣੀ ਰੰਜਿਸ਼ ਕਰਕੇ ਮਾਨ ਸਰਕਾਰ ਨੇ ਕੋਈ ਨਾ ਕੋਈ ਨੁਕਸ ਜਾਣ ਬੁੱਝ ਕੇ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਜਦ ਜੰਗੇ ਆਜ਼ਾਦੀ ਯਾਦਗਾਰ ਦਾ ਪ੍ਰੋਜੈਕਟ ਜਿਹੜਾ ਹੈ ਵੱਡੇ ਬਾਦਲ ਸਾਹਿਬ ਨੇ ਹਮਦਰਦ ਸਾਹਿਬ ਨੂੰ ਸੌਂਪਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਤੋਂ ਕਾਬਿਲ ਐਸਾ ਕੋਈ ਇਨਸਾਨ ਨਹੀਂ ਹੈ ਜੋ ਕਿ ਫਰੀਡਮ ਫਾਈਟਰਸ ਨੂੰ ਉਹਦੇ ਲਈ ਜਸਟੀਫਾਈ ਕਰ ਸਕੇ ਕਿ ਕਿੱਥੇ ਕਿੰਨੀ ਜਗ੍ਹਾ ਹੈ, ਤਾਂ ਕਿ ਕੋਈ ਵੀ ਐਸੀ ਕਮੀ ਨਾ ਰਹਿ ਜਾਏ ਸਾਨੂੰ ਦਿਖਾਉਣ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਸਾਡੇ ਸ਼ਹੀਦ ਸੀ, ਜਿਹੜੇ ਸਾਡੇ ਫਰੀਡਮ ਫਾਈਟਰ ਸੀ, ਉਹਨਾਂ ਬਾਰੇ ਪੂਰੀ ਜਾਣਕਾਰੀ ਹਮਦਰਦ ਸਾਹਿਬ ਨੂੰ ਹੈਗੀ ਸੀ। ਇੰਨੇ ਬਿਜ਼ੀ ਸਮੇਂ ਦੇ ਵਿੱਚੋਂ ਵੀ ਹਮਦਰਦ ਸਾਹਿਬ ਨੇ ਸਮੇਂ ਕੱਢ ਕੇ ਆਪਣੀ ਜੋ ਜ਼ਿੰਮੇਵਾਰੀ ਜੋ ਉਹਨਾਂ ਨੂੰ ਮਿਲੀ ਉਹਨੂੰ ਬਖੂਬੀ ਨਿਭਾਇਆ, ਵਫਾਦਾਰੀ ਨਾਲ ਨਿਭਾਇਆ। ਔਰ ਉਸ ਤੋਂ ਬਾਅਦ ਇਹ ਮਾਨ ਸਰਕਾਰ, ਏਡੀ ਝੂਠੀ ਸਰਕਾਰ ਜਿਸ ਨੇ ਅੱਜ ਪੰਜਾਬ ਦਾ ਹਸ਼ਰ ਕਰ ਦਿੱਤਾ ਹੈ ਕਿ ਇੱਥੋਂ ਤੱਕ ਕਿ ਪੱਤਰਕਾਰੀ ਜਿਹੜਾ ਕਿ ਲੋਕਤੰਤਰ ਦਾ ਚੌਥਾ ਸਤੰਭ ਹੈ, ਉਸ ਨੂੰ ਵੀ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਦੀ ਨਵੀਂ ਕਰਤੂਤ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਹ ਅਜਨਾਲੇ ਦੇ ਵਿੱਚ ਸ਼ਰੇਆਮ ਇਹਨਾਂ ਦਾ ਮੰਤਰੀ ਧਮਕੀਆਂ ਦੇ ਚੁੱਕਾ ਹੈ ਪੱਤਰਕਾਰਾਂ ਨੂੰ ਕਿ ਸਾਡੇ ਖਿਲਾਫ ਲਿਖਣਾ ਬੰਦ ਕਰੋ, ਨਹੀਂ ਤੇ ਅਸੀਂ ਤੁਹਾਡੇ ਤੇ ਪਰਚੇ ਕਰਾ ਦਾਂਗੇ। ਐਸੀ ਗੰਦੀ ਸੋਚ ਜਿਹੜੀ ਹੈ, ਅਸੀਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਕਿਹੋ ਜਿਹੇ ਇਨਸਾਨ ਨੂੰ ਅੱਜ ਸੀਐਮ ਦੀ ਕੁਰਸੀ ਤੇ ਬਿਠਾਤਾ, ਜਿਸ ਨੇ ਰੰਗਲਾ ਪੰਜਾਬ ਬਣਾਉਣ ਦੀ ਜਾਏ ਬਜਾਏ ਅੱਜ ਇਸ ਪੰਜਾਬ ਨੂੰ ਗੰਦਲਾ ਪੰਜਾਬ ਕਰਤਾ, ਖੂਨੀ ਪੰਜਾਬ ਕਰ ਦਿੱਤਾ। ਸੋ ਅਸੀਂ ਕਹਿਣਾ ਚਾਹਾਂਗੇ ਮਾਨ ਸਰਕਾਰ ਨੂੰ ਕਿ ਇਹ ਚੇਤਾਵਨੀ ਹੈ ਤੁਹਾਨੂੰ ਕਿ ਇੱਕ ਉੱਚੀ ਸੁੱਚੀ ਸੋਚ ਦੇ ਉੱਤੇ ਜਿਹੜਾ ਤੁਸੀਂ ਝੂਠਾ ਜਿਹੜਾ ਪਰਚਾ ਕੀਤਾ ਹੈ, ਔਰ ਉਸ ਤੋਂ ਇਲਾਵਾ ਇਹਨਾਂ ਨੇ ਦੋ ਤਿੰਨ ਜਿਹੜੇ ਜੇਈ ਸੀ ਉਹਨਾਂ ਨੂੰ ਸਸਪੈਂਡ ਕੀਤਾ। ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ ਜੋ ਇਹ ਕਹਿ ਕੇ ਆਏ ਸੀ ਆਮ ਆਦਮੀ ਪਾਰਟੀ, ਲੇਕਿਨ ਆਮ ਬੰਦੇ ਦੇ ਨਾਲ ਨਹੀਂ, ਅੱਜ ਆਮ ਬੰਦਿਆਂ ਤੋਂ ਕੋਸੋਂ ਦੂਰ ਨੇ। ਤੇ ਸੋ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਹੈ ਕਿ ਭਾਈ ਸਾਹਿਬ ਦੇ ਉੱਤੇ, ਡਾਕਟਰ ਹਮਦਰਦ ਸਾਹਿਬ ਦੇ ਉੱਤੇ ਪਰਚਾ ਰੱਦ ਕਰੋ, ਨਹੀਂ ਤਾਂ ਇਸ ਤੋਂ ਕੜੇ ਜਿਹੜੇ ਹੈ ਰੁਖ ਅਪਣਾਏ ਜਾਣਗੇ, ਕਿਉਂਕਿ ਹਮਦਰਦ ਸਾਹਿਬ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ ਪੂਰਾ ਸਮੁੱਚਾ ਪੰਜਾਬ ਖੜਾ ਹੈ, ਬਾਹਰੋਂ ਲੋਕ ਖੜੇ ਨੇ, ਸਾਰਾ ਸਮੁੱਚਾ ਪੱਤਰਕਾਰ ਭਾਈਚਾਰਾ ਖੜਾ ਹੈ, ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਖੜੀਆਂ ਨੇ। ਸੋ ਇੰਨੇ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।